ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਭੁਲੱਥ ਤੋਂ ਅੱਜ ਯਾਤਰਾ ਦੀ ਦੂਜੀ ਬੱਸ ਜਿਹੜੀ ਹੈ ਰਵਾਨਾ ਕੀਤੀ ਗਈ। ਅੱਜ ਭੁਲੱਥ ਦੇ ਆਮ ਆਦਮੀ ਪਾਰਟੀ ਦੇ ਦਫ਼ਤਰ ਤੋਂ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਤਹਿਤ ਯਾਤਰਾ ਲਈ ਜਿਹੜੀ ਦੂਜੀ ਬੱਸ ਰਵਾਨਾ ਕੀਤੀ ਗਈ। ਲਗਭਗ 45 ਸਵਾਰੀਆਂ ਨਾਲ ਭਰੀ ਇਸ ਬੱਸ ਨੂੰ ਹਲਕਾ ਇੰਚਾਰਜ ਐਡਵੋਕੇਟ ਹਰਸਿਮਰਨ ਸਿੰਘ ਘੁੰਮਣ ਦੇ ਮਾਤਾ ਜੀ ਦਲਬੀਰ ਕੌਰ ਘੁੰਮਣ ਵੱਲੋਂ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਇਸ ਮੌਕੇ ਤੇ ਐਸਡੀਐਮ ਭੁਲੱਥ ਸੰਜੀਵ ਸ਼ਰਮਾ ਅਤੇ ਨਾਇਬ ਤਹਿਸੀਲਦਾਰ ਮਲੂਕ ਸਿੰਘ ਵੀ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਦੱਸਿਆ ਕਿ ਬੱਸ ਦਾ ਪਹਿਲਾ ਪੜਾਅ ਤਲਵੰਡੀ ਸਾਬੋ ਹੋਵੇਗਾ ਅਤੇ ਉੱਥੇ ਦਰਸ਼ਨ ਦੀਦਾਰੇ ਕਰਨ ਉਪਰੰਤ ਜਿਹੜੀ ਬੱਸ ਰਾਤ ਅੰਮ੍ਰਿਤਸਰ ਸਾਹਿਬ ਵਿਖੇ ਰੁਕੇਗੀ ਅਤੇ ਉੱਥੋਂ ਸਵੇਰੇ ਵਾਪਸ ਪਰਤੇਗੀ। ਉਹਨਾਂ ਦੱਸਿਆ ਕਿ ਸਕੀਮ ਤਹਿਤ ਹਰੇਕ ਯਾਤਰੀ ਨੂੰ ਜਿਹੜੀ ਹੈ ਲੋੜੀਂਦੇ ਸਮਾਨ ਦੀ ਕਿੱਟ ਅਤੇ ਲਗਜ਼ਰੀ ਬੱਸ ਮੁਹੱਈਆ ਕਰਵਾਈ ਗਈ ਹੈ। ਉਹਨਾਂ ਇਹ ਵੀ ਦੱਸਿਆ ਕਿ ਤੀਰਥ ਯਾਤਰਾ ਦਾ ਇਹ ਸਿਲਸਿਲਾ ਨਿਰੰਤਰ ਜਾਰੀ ਰਹੇਗਾ। ਇਸ ਮੌਕੇ ਤੇ ਨੰਬਰਦਾਰ ਲਖਵਿੰਦਰ ਸਿੰਘ ਲੱਖਾ ਬੌਲੀ, ਰਸ਼ਪਾਲ ਸ਼ਰਮਾ ਬਲਾਕ ਪ੍ਰਧਾਨ, ਬਲਾਕ ਪ੍ਰਧਾਨ ਬਲਵਿੰਦਰ ਸਿੰਘ, ਸਰਪੰਚ ਮੋਹਨ ਸਿੰਘ ਡਾਲਾ, ਮਲਕੀਤ ਸਿੰਘ ਟਾਂਡੀ, ਜਸਵੀਰ ਸਿੰਘ, ਸੁਰਿੰਦਰ ਮਸੀਹ, ਤੇਜਿੰਦਰਪਾਲ ਸਿੰਘ ਪੀਏ ਅਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਆਪ ਵਲੰਟੀਅਰ ਹਾਜ਼ਰ ਸਨ।
ਅੱਜ ਜੀ ਬਹੁਤ ਵੱਡਾ ਉਪਰਾਲਾ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਵੱਲੋਂ, ਜੋ ਕਿ ਸ਼ਹੀਦੀ ਦਿਹਾੜਿਆਂ ਦੇ ਵਿੱਚ ਇਹੋ ਜਿਹਾ ਉਪਰਾਲਾ ਇਹ ਪਹਿਲੀ ਵਾਰ ਹੋਇਆ, ਸਾਡੀ ਸਰਕਾਰ ਆਮ ਪਾਰਟੀ ਨੇ ਭਾਈ ਕੀਤਾ, ਹਲਕਾ ਇੰਚਾਰਜ ਹਰਸਿਮਰਨ ਸਿੰਘ ਘੁੰਮਣ ਦੀ ਅਗਵਾਈ ਹੇਠ, ਕਿ ਜਿਹੜੇ ਗਰੀਬ ਪਰਿਵਾਰ, ਕਈ ਲੋਕ ਇੱਦਾਂ ਦੇ ਨੇ ਜਿਹੜੇ ਯਾਤਰਾ ਨਹੀਂ ਸੀ ਕਰ ਸਕਦੇ ਇਹ ਦਿਨਾਂ ਦੇ ਵਿੱਚ, ਜੋ ਕਿ ਸਰਕਾਰ ਵੱਲੋਂ ਉਪਰਾਲਾ ਕੀਤਾ ਗਿਆ, ਇਹ ਬਹੁਤ ਵੱਡਾ ਉਪਰਾਲਾ ਹੈ। ਇਹਦਾ ਅਸੀਂ ਦੇਣ ਨਹੀਂ ਦੇ ਸਕਦੇ ਕਿ ਏਡੀ ਵੱਡੀ ਸੋਚ ਪੰਜਾਬ ਸਰਕਾਰ ਦੀ। ਅੱਜ ਬਹੁਤ ਸਾਰੇ ਲੋਕ ਪੂਰੇ ਬੱਸ ਭਰ ਕੇ ਗਏ ਨੇ। ਸਾਡੇ ਐਸਡੀਐਮ ਸਾਹਿਬ, ਸਾਡੇ ਤਹਿਸੀਲਦਾਰ ਸਾਹਿਬ, ਹਲਕਾ ਇੰਚਾਰਜ ਦੀ ਅਗਵਾਈ ਵਿੱਚ ਅੱਜ ਬੱਸ ਭੁਲੱਥ ਤੋਂ ਰਵਾਨਾ ਹੋਈ ਹੈ। ਸਾਡੇ ਵੱਲੋਂ ਸਾਰਿਆਂ ਨੂੰ ਭਾਈ ਜੀ ਆਇਆਂ ਨੂੰ, ਸਾਡੇ ਬਲਾਕ ਪ੍ਰਧਾਨ ਸ਼ਰਮਾ ਸਾਹਿਬ, ਸਾਡੇ ਐਸਡੀਐਮ ਸਾਹਿਬ, ਸਾਡੇ ਸਾਰਿਆਂ ਵੱਲੋਂ ਸਾਰਿਆਂ ਦਾ ਧੰਨਵਾਦ ਜੀ।